ਮੋਹਨ ਗਾਂਧੀ ਨੇ ਕਿਹਾ ਕਿ ਤੁਸੀਂ ਭਾਰਤ ਨੂੰ ਵੇਚ ਦਿੱਤਾ ਹੈ ਇਹ ਵੱਡਾ ਦੋਸ਼ ਸੰਸਦ ਚ ਮੜਿਆ ਜਾ ਰਿਹਾ ਜੇ ਦੋਸ਼ ਹੈ ਤਾਂ ਸਰਕਾਰ ਸਾਹਮਣੇ ਆਵੇ ਅਡਾਨੀ ਨੂੰ ਬਚਾਉਣ ਲਈ ਐਸਟੀਐਨ ਪਾਈਲਾਂ ਦੇ ਵਿੱਚ ਨਾਮ ਆਉਣ ਦਾ ਮਾਮਲਾ ਹਰਦੀਪ ਪੁਰੀ ਦਾ ਵੀ ਨਾਮ ਹੈ ਜੀ ਅਡਾਨੀ ਦਾ ਨਾਮ ਹੈ ਜੀ ਉਹਨੂੰ ਬਚਾਉਣ ਦੀ ਪ੍ਰਕਿਰਿਆ ਹੈ ਸੋ ਇਸ ਲਈ ਕਹਿੰਦੇ ਜੀ ਪ੍ਰਧਾਨ ਮੰਤਰੀ ਜੀ ਰੁਕ ਤੇ ਗਰਦੇ ਦਿੱਤਾ ਤਾਂ ਸਾਹਮਣੇ ਮੰਤਰੀ ਜੀ ਖੜੇ ਹੋਏ ਕਰਨ ਰਜੂ ਜੀ ਕਹਿੰਦੇ ਜੀ ਉਹੀ ਦੋਸ਼ ਲਾਈ ਜਾਂਦੇ ਹੋ ਸਬੂਤ ਹੈ ਕਿ ਸਬੂਤ ਦਿਓ ਮੈਂ ਤਾਂ ਪਰ ਤੁਹਾਡੀਆਂ ਗੱਲਾਂ ਰਿਕਾਰਡ ਨਹੀਂ ਲੀਆਂ ਜਾਣਗੀਆਂ। ਕੌਨਗਾਂਧੀ ਨੇ ਮੋੜਵਾ ਜਵਾਬ ਦਿੱਤਾ ਕਿ ਮੈਂ ਸਬੂਤ ਦੇ ਦਿਆਂਗਾ। ਸਪੀਕਰ ਉਹਨਾਂ ਨੇ ਤੁਰੰਤ ਟੋਕਿਆ। ਮੌਕੇ ਦੇ ਜਿਹੜੇ ਕਵੀਚਰ ਤੇ ਬੈਠੇ ਜਿਨ੍ਹਾਂ ਨੇ ਤੁਰੰਤ ਟੋਕਿਆ ਕਿ ਨਹੀਂ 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 ਸਬੂਤ ਮੈਂ ਤਾਂ ਮੰਗੇ ਹੀ ਨਹੀਂ। ਕੀ ਮਤਲਬ ਹੈ ਤੁਹਾਡਾ? ਰਾਹੁਲ ਨੇ ਐਫਟੀਐਨ ਫਾਈਲਸ ਤੇ ਅਡਾਨੀ ਉੱਤੇ ਅਮਰੀਕਾ ਦੇ ਵਿੱਚ ਚੱਲ ਰਹੇ ਕੇਸ ਦਾ ਜ਼ਿਕਰ ਕੀਤਾ। ਰਾਹੁਲ ਨੇ ਕਿਹਾ ਕਿ ਅਡਾਨੀ ਉੱਤੇ ਚੱਲ ਰਿਹਾ ਕੇਸ ਦਰਅਸਲ ਮੋਦੀ ਉੱਤੇ ਚੱਲ ਰਿਹਾ ਕੇਸ। ਵੇਰ ਨੂੰ ਸਕੂਲ ਦੀ ਫੇਅਰ ਦੇ ਵਿੱਚ ਰਾਸ਼ਟਰੀ ਗਾਣ ਤੋਂ ਪਹਿਲਾਂ ਦਸਹੀਗੀ ਤੁਹਾਨੂੰ ਝੰਗਣ ਤੋਂ ਪਹਿਲਾਂ ਬੰਦੇ ਮਾਤਰਮ ਹੋਵੇ ਔਰ ਉਹ ਵੀ 2 ਸੱਤਰ ਹੀ ਨਹੀਂ ਪੂਰਾ ਪੜਨਾ ਪਈਗਾ 3 ਮਿੰਟ ਉਸ ਤੋਂ ਬਿਨਾ ਨਹੀਂ ਕਿ ਹੁਕਮ ਜਾਂਦਾ ਹੈ ਗ੍ਰਹਿ ਮੰਤਰਾਲੇ ਨੇ ਆਪਣੇ ਹੁਕਮਾਂ ਚ ਕਿਹਾ ਹੈ ਕਿ ਹੁਣ ਸਰਕਾਰੀ ਸਮਾਗਮਾਂ ਚ ਸਕੂਲਾਂ ਚ ਇਹ ਹੋਰ ਪ੍ਰਮੁੱਖ ਅਯੋਜਨਾਵਾਂ ਦੇ ਦਰਮਿਆਨ ਸਮਾਗਮਾਂ ਦੇ ਦਰਮਿਆਨ ਬੰਦੇ ਮਾਤਰਮ ਗਾਉਣਾ ਵਜਾਉਣਾ ਜ਼ਰੂਰੀ ਹੋਵੇਗਾ ਇਸ ਦੌਰਾਨ ਹਰ ਵਿਅਕਤੀ ਨੂੰ ਖੜਾ ਹੋਣਾ ਵੀ ਜ਼ਰੂਰੀ ਹੋਏਗਾ ਤੇ ਉਹਦੀ ਮੁਦਰਾ ਵੀ ਸਾਵਧਾਨ ਵਾਲੀ ਹੋਏਗੀ ਜੋ ਰਾਸ਼ਟ੍ਰ ਗਾਨ ਸਮੇਂ ਜਨਗਨਮਣ ਸਮੇਂ ਹੁੰਦੀ ਹੈ 28 ਜਨਵਰੀ ਨੂੰ ਇਹ ਹੁਕਮ ਜਾਰੀ ਹੋਇਆ ਸੀ ਪਰ ਮੀਡੀਆ ਦੇ ਵਿੱਚ ਇਹਦੀ ਜਾਣਕਾਰੀ 11 ਫਰਵਰੀ ਨੂੰ ਸਾਹਮਣੇ ਆਈ ਕਿ ਡੇਰਾ ਵਿਆਸ ਮੁਖੀ ਕੀ ਸਰਗਰਮ ਸਿਆਸਤ ਚਾ ਰਹੇ ਨੇ ਕਿ ਉਹ ਕਿੰਗ ਮੇਕਰ ਦੀ ਭੂਮਿਕਾ ਚਾ ਰਹੇ ਨੇ ਕਿ ਉਹ ਖੁਦ ਹੀ ਕਿੰਗ ਬਣਨਾ ਚਾਹੁੰਦੇ ਨੇ 27 ਚ ਕਿ ਉਹਨਾਂ ਨੂੰ ਕੋਈ ਰੋਲ ਦਿੱਤਾ ਗਿਆ ਹੈ ਕਿ ਉਹ ਭਾਜਪਾ ਯੋ ਰਾ ਕਾਂਲੀ ਭਾਜਪਾ ਦੇ ਘਟ ਜੋੜ ਦੇ ਨਾਲ ਪੰਜਾਬ ਦੇ ਮਾਹੌਲ ਨੂੰ ਦੇਖਦੇ ਹਾਂ ਉਸ ਖਾਵਾ ਮਾਹੌਲ ਬਣਾਉਣ ਦੀ ਪ੍ਰਕਿਰਿਆ ਵੱਲ ਵਧ ਰਹੇ ਨੇ ਕਿ ਇੰਜ ਭਾਜਪਾ ਵੱਡੇ ਰੂਪ ਚ ਆਉਣਾ ਚਾਹੀਦੀ ਹੈ ਉਹ ਬਾਇਆ ਡੇਰਾ ਵਿਆਸ ਦੇ ਰਹੀ ਹੋਣਾ ਚਾਹੀਦੀ ਹੈ ਡੇਰਾ ਵਿਆਸ ਨੂੰ ਤੱਕ ਜਿਹੜੀ ਸਰਗਰਮ ਸੱਤੋਂ ਦੂਰ ਸੀ ਹੁਣ ਉਹ ਸਿੱਧੇ ਰੂਪ ਵਿੱਚ ਖੁੱਲ ਕੇ ਸਾਹਮਣੇ ਆ ਗਿਆ ਹੈ ਇਸ ਤਰੀਕੇ ਕਰ ਕਿੰਨੇ ਹੀ ਸਵਾਲ ਚਰਚਾ ਹੋਣੀ ਇਸ ਗੱਲ ਦੀ ਵੀ ਹੋਣ ਲੱਗੀ ਕਿ ਡੇਰਾ ਵਿਆਸ ਮੁਖੀ ਲਗਾਤਾਰ ਇਹ ਮੈਦਾਨਿਕ 리ਡਰਾਂ ਦੇ ਪ੍ਰਮੁੱਖ ਹਸਤੀਆਂ ਦੇ ਸਕਸ਼ਿਤਾ ਦੇ ਘਰਾਂ 'ਚ ਜਾ ਰਹੇ ਨੇ ਉਹਨਾਂ ਨਾਲ ਮੁਲਾਕਾਤਾ ਕਰਦੇ ਇਹਦੇ ਵੀ ਮਾਇਨੇ ਆਈ ਜਾ ਰਹੇ ਨੇ ਇਹਦੇ ਵੀ ਕੋਈ ਗਹਿਰੇ ਆਪ ਨਹੀਂ ਪਰ ਚਰਚਾ ਇਹ ਜਿਹੜੀ ਯਾਤਰਾ ਰਾਜਪਾਲ ਨੇ ਸ਼ੁਰੂ ਕੀਤੀ ਉਹਦੇ ਵਿੱਚ ਜਿਵੇਂ ਸਰਕਾਰ ਦੂਰ ਰਹੀ ਵਿਰੋਧੀ ਧਿਰ ਦੂਰ ਰਹਾ ਪਰ ਅਕਾਲੀ ਦਲ ਤੇ ਭਾਜਪਾ ਨੇੜੇ ਆਉਂਦੀ ਦਿਖੀ ਉਸ ਤੋਂ ਪੈਦਾ ਮਜੀਠੀ ਵਾਲਾ ਨੁਕਤਾ ਤੇ ਸੁਖਬੀਰ ਵਾਲਾ ਨੁਕਤਾ ਇਹਦੇ ਵਿੱਚ ਹੀ ਕੱਲ੍ਹ ਵਾਲੇ ਦਿਨ ਉਸ ਯਾਤਰਾ ਦੇ ਦਰਮਿਆਨ ਇੱਕ ਸਕੂਲ ਦੇ ਵਿੱਚ ਅਸ਼ਵਨੀ ਸ਼ਰਮਾ ਭਾਜਪੀ ਦੇ ਇੱਕ ਹੋਰ ਲੀਡਰ ਹੈ ਤੇ ਡੇਰਾ ਬਿਆਸ ਮੁਖੀ ਨਾਲ ਦੀ ਬੈਠਕ ਹੋਈ ਮਹਾਲੀ ਦੇ ਅੱਜ 16 ਤੋਂ ਬਾਅਦ ਸਕੂਲਾਂ ਨੂੰ ਫਿਰ ਡਾਉਣ ਦੀ ਈਮੇਲ ਵਾਲੀ ਧਮਕੀ ਆਉਂਦੀ ਹੈ ਕਹਿੰਦੇ ਜੀ ਮਹਾਲੀ ਦੇ ਸਕੂਲ ਕਾਲਜਾਂ ਨੂੰ ਬੁੱਧਵਾਰ ਸਵੇਰੇ ਹੀ ਬੰਬ ਨਾਲ ਡਾਉਣ ਦੀ ਧਮਕੀ ਮਿਲ ਗਈ ਸਵੇਰੇ ਕਰੀਬ 7:00 ਵਜੇ ਈਮੇਲ ਭੇਜੀ ਗਈ ਇਸ ਦੌਰਾਨ 1:00 ਵਜੇ 11 ਮਿੰਟ ਤੇ ਬੰਬਲਾਸਤੀਆਂ ਧਮਕੀਆਂ ਦਿੱਤੀਆਂ ਗਈਆਂ epsdn ਫਾਈਲਸ ਅਡਾਨੀ ਦਾ ਮਾਮਲਾ ਅਮਰੀਕਾ ਨਾਲ ਡੀਲ ਕਿ ਇਹੋ ਕਾਰਨ ਸੀ ਕਿ ਬਜਟ ਸੈਸ਼ਨ ਦੇ ਦਰਮਿਆਨ ਵਿਰੋਧੀ ਧਿਰ ਦੇ ਲੀਡਰ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ ਸੀ ਕਿ ਇਹੀ ਮੁੱਦਾ ਸੀ ਕਿ ਜੇ ਉਹ ਬੋਲਣਗੇ ਤਾਂ ਮਸਲਾ ਵੱਡਾ ਹੋ ਜਾਏਗਾ ਚਲੋ ਅੱਜ देर ਨਾਲ ਹੀ ਸਹੀ ਪਰ ਉਹ ਦਿਨ ਵੀ ਆਇਆ ਕਿ ਜਦੋਂ ਕਹਿੰਦੇ ਜੀ ਹੁਣ ਉਹ ਨੋਟਿਸ ਆ ਗਿਆ ਇਸ ਲਈ ਬਜਟ ਤੇ ਚਰਚਾ ਚੱਲੂਗੀ ਤੇ ਚਰਚਾ ਦੇ ਲਈ ਫਿਰ ਵਿਰੋਧੀ ਧਿਰ ਦੇ ਲੀਡਰ ਨੂੰ ਵੀ ਮਾਈਕ ਮਿਲ ਗਿਆ ਤੇ ਪ੍ਰੋਟੀਟਰ ਦੇ ਲੀਡਰ ਨੇ ਫਿਰ ਜਦੋਂ ਇਹ ਗੱਲ ਕਹੀ ਕਿ ਤੁਸੀਂ ਭਾਰਤ ਵੇਚ ਦਿੱਤਾ ਮਤਲਬ ਤੁਸੀਂ ਤੋਂ ਮਤਲਬ ਸੀ ਉਹਨਾਂ ਦਾ ਕੇਂਦਰ ਸਰਕਾਰ ਦੇ حوالے ਨਾਲ ਤੇ ਭਾਰਤ ਤੋਂ ਮਤਲਬ ਸੀ ਕਿ ਸਾਰੇ ਅਧਿਕਾਰ ਸਾਰਾ ਕੁਝ ਅਮਰੀਕਾ ਦੇ حوالے ਕਰ ਦਿੱਤਾ ਇਹ ਵੱਡਾ ਪਹਿਲੂ ਸੀ ਇਹਦੇ ਨਾਲ ਹੀ ਉਹਨਾਂ ਨੇ ਕਿਹਾ ਵੀ ਕਿ ਅਡਾਨੀ ਨੂੰ ਬਚਾਉਣ ਲਈ ਐਫਸੀਐਨ ਫਾਈਲਾਂ ਦੇ ਵਿੱਚ ਨਾਮ ਆਉਣ ਦਾ ਮਾਮਲਾ ਹਰਦੀਪ ਪੁਰੀ ਦਾ ਵੀ ਨਾਮ ਹੈ ਜੀ ਅਡਾਨੀ ਦਾ ਨਾਮ ਹੈ ਜੀ ਉਹਨੂੰ ਬਚਾਉਣ ਦੀ ਪ੍ਰਕਿਰਿਆ ਤੁਸੀਂ ਇਸ ਲਈ ਕਹਿੰਦੇ ਜੀ ਪ੍ਰਧਾਨ ਮੰਤਰੀ ਜੀ ਲੁੱਕ ਤੇ ਫਿਰਦੇ ਨੇ ਸਾਰੇ ਸਵਾਲ ਆਏ। ਪੂਰਾ ਵਰਤਾਰਾ ਵੱਡੇ ਸਵਾਲ ਖੜੇ ਕਰਦਾ ਹੈ। ਜੇ ਵਿਰੋਧੀ ਧਿਰ ਦਾ ਲੀਡਰ ਇਹ ਝੂਠੇ ਦੋਸ਼ ਮੜ ਰਿਹਾ ਹੈ। ਜੇ ਸੰਸਦ 'ਚ ਖੜ ਕੇ ਝੂਠ ਬੋਲ ਰਿਹਾ ਹੈ। ਤਾਂ ਫਿਰ ਇਹਦੇ ਲਈ ਸਰਕਾਰ ਸਾਹਮਣੇ ਆ ਜਵੇ। ਤੱਥ ਵੀ ਰੱਖੇ, ਸਬੂਤ ਵੀ ਰੱਖੇ, ਜਵਾਬ ਵੀ ਦੇਵੇ ਤੇ ਜੇ ਬਣਦੀ ਕੋਈ ਕਾਨੂੰਨੀ ਕਾਰਵਾਈ ਹੈ ਕਰੇ। ਪਰ ਅੱਜ ਜਦੋਂ ਇਹ ਹਵਾਲਾ ਦਿੱਤਾ ਜਾ ਰਿਹਾ ਸੀ ਤਾਂ ਸਾਹਮਣੇ ਮੰਤਰੀ ਜੀ ਖੜੇ ਹੋਏ ਕਰਨਜੀਤ ਆਜੂ ਜੀ ਕਹਿੰਦੇ ਜੀ ਉਹੀ ਦੋਸ਼ ਲਾਈ ਜਾਂਦੇ ਹੋ ਸਬੂਤ ਹੈ ਕਿ ਸਬੂਤ ਦਿਓ ਨਹੀਂ ਤਾਂ ਫਿਰ ਤੁਹਾਡੀਆਂ ਗੱਲਾਂ ਰਿਕਾਰਡ ਤੇ ਨਹੀਂ ਲਈਆਂ ਜਾਣਗੀਆਂ راہਲ ਗਾਂਧੀ ਨੇ ਮੋੜਵਾ ਜਵਾਬ ਦਿੱਤਾ ਕਿ ਮੈਂ ਸਬੂਤ ਦੇ ਦੇਣਾ ਸਪੀਕਰ ਉਹਨਾਂ ਨੇ ਤੁਰੰਤ ਟੋਕਿਆ ਮੌਕੇ ਤੇ ਜਿਹੜੇ ਕਲੀ ਚੇਅਰ ਤੇ ਬੈਠੇ ਸੀ ਉਹਨਾਂ ਨੇ ਤੁਰੰਤ ਟੋਕਿਆ ਕਿ ਨਹੀਂ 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 ਸਬੂਤ ਮੈਂ ਤਾਂ ਮੰਗੀ ਨਹੀਂ ਕੀ ਮਤਲਬ ਹੈ ਦਾ ਕਿ ਸਬੂਤ ਰੱਖਣ ਨਾਲ ਹੋਰ ਮਸਲਾ ਘੇਪੀਰ ਹੋ ਜਾਏਗਾ ਸੰਸਦ ਦੇ ਬਾਹਰ ਆ ਕੇ মিডিਆ ਨਾਲ ਵੀ ਕੁਝ ਗੱਲ ਕੀਤੀ ਸੋ ਪੂਰਾ ਅੱਜ ਦਾ 11ਵੇਂ ਦਿਨ ਦਾ ਜੋ ਹਾਲੇ ਬਿਆਨ ਹੈ ਸੰਸਦੀ ਕਾਰਵਾਈ ਦਾ ਮੈਂ ਤੁਹਾਡੇ ਮੂਰੇ ਰੱਖ ਦਿੰਦਾ ਕਹਿੰਦੇ ਜੀ ਲੋਕ ਸਭਾ ਦੇ ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ ਨੇ ਅੱਜ ਬੁੱਧਵਾਰ ਨੂੰ ਬਜਟ ਸੈਸ਼ਨ ਦੇ ਦਰਮਿਆਨ ਆਪਣੀ ਗੱਲ ਰੱਖੀ ਰਾਹੁਲ ਨੇ ਐਬਸਟੀਨ ਫਾਈਲਸ ਤੇ ਅਡਾਨੀ ਉੱਤੇ ਅਮਰੀਕਾ ਦੇ ਵਿੱਚ ਚੱਲ ਰਹੇ ਕੇਸ ਦਾ ਜ਼ਿਕਰ ਕੀਤਾ ਰਾਹੁਲ ਨੇ ਕਿਹਾ ਕਿ ਅਡਾਨੀ ਉੱਤੇ ਚੱਲ ਰਿਹਾ ਕੇਸ ਦਰਅਸਲ ਮੋਦੀ ਉੱਤੇ ਚੱਲ ਰਿਹਾ ਕੇਸ ਹੈ ਇਸ ਦੇ ਜਰੀਏ ਹੀ ਭਾਜਪਾ ਦਾ ਫਾਈਨੈਂਸ਼ੀਅਲ ਸਟਰਕਚਰ ਟੁੱਟੇਗਾ ਕੇਂਦਰੀ ਮੰਤਰੀਕਰਨਯਾਜੂ ਨੇ ਰਾਹੁਲ ਨੂੰ ਤੁਰੰਤ ਟੋਕਿਆ ਉਹਨਾਂ ਨੇ ਕਿਹਾ ਕਿ ਤੁਸੀਂ ਜੋ ਵੀ ਕਹਿ ਰਹੇ ਹੋ ਇਸ ਨੂੰ ਸਾਬਤ ਕਰਕੇ ਦਿਖਾਓ ਨਹੀਂ ਤਾਂ ਤੁਹਾਡੀ ਗੱਲ ਸਦਨ ਦੇ ਰਿਕਾਰਡ 'ਚ ਨਹੀਂ ਦਰਜ ਕੀਤੀ ਜਾਣੀ ਚਾਹੀਦੀ ਇਸ ਉੱਤੇ ਕਾਂਗਰਸ ਦੇ ਆਗੂ ਤੇ ਵਿਰੋਧੀ ਦੇ ਲੀਡਰ ਹਰ ਗਾਂਧੀ ਨੇ ਕਹਿੰਦੇ ਜਵਾਬ ਦਿੱਤਾ ਮੈਂ ਸਬੂਤ ਦੇ ਦੇਣਾ ਤੁਰੰਤ ਸਾਰੇ ਸਬੂਤ ਦੇ ਦੇਣਾ ਹਾਲਾਂਕਿ ਸਪੀਕਰ ਨੇ ਰਾਹੁਲ ਨੂੰ ਜਦੇ ਟੋਕਦਿਆਂ ਹੋਇਆ ਕਿਹਾ ਕਿ ਨਹੀਂ ਨਹੀਂ ਮੈਂ ਸਬੂਤ ਨਹੀਂ ਮੰਗੇ ਤੁਸੀਂ ਬੋਲਦੇ ਰਹੋ ਬਾਅਦ ਵਿੱਚ ਸਾਬਤ ਕਰ ਲਿਓ ਰਾਹੁਲ ਨੇ ਅਮਰੀਕਾ ਦੇ ਨਾਲ ਟ੍ਰੇਡ ਡੀਲ ਐਬਸਟੀਨ ਫਾਈਲਸ ਉਹਦੇ ਹਵਾਲੇ ਨਾਲ ਖੁਲਾਸੇ ਬੱਚ ਨੂੰ ਲੈ ਕੇ ਸਰਕਾਰ ਦੀ ਆਲੋਚਨਾ ਰਾਹੁਲ ਗਾਂਧੀ ਨੇ ਕਿਹਾ ਕਿ ਤੁਸੀਂ ਭਾਰਤ ਨੂੰ ਵੇਚ ਦਿੱਤਾ ਹੈ ਇਹ ਵੱਡਾ ਦੋਸ਼ ਸੰਸਦ 'ਚ ਮੜਿਆ ਜਾ ਰਿਹਾ ਜੇ ਦੋਸ਼ ਹੈ ਤਾਂ ਸਰਕਾਰ ਸਾਹਮਣੇ ਆਵੇ ਜੇ ਸੱਚ ਹੈ ਤਾਂ ਵੀ ਸਰਕਾਰ ਸਾਹਮਣੇ ਆਵੇ ਸਵਾਲ ਤਾਂ ਸਰਕਾਰ ਵਾਲੇ ਪਾਸੇ ਹੈ ਜੀ ਹਾਂ ਰਾਹੁਲ ਗਾਂਧੀ ਨੇ ਕਿਹਾ ਕਿ ਤੁਸੀਂ ਤੁਸੀਂ ਤੋਂ ਫਿਰ ਇੱਥੇ ਮਤਲਬ ਉਹ ਹੀ ਕੇਂਦਰ ਸਰਕਾਰ ਤੁਸੀਂ ਭਾਰਤ ਨੂੰ ਵੇਚ ਦਿੱਤਾ ਤੁਸੀਂ ਸਾਡੀ ਮਾਂ ਭਾਰਤ ਮਾਂ ਨੂੰ ਵੇਚ ਦਿੱਤਾ ਕਿਉਂਕਿ ਤੁਹਾਨੂੰ ਭਾਰਤ ਮਾਤਾ ਨੂੰ ਵੇਚਣ ਵਿੱਚ ਸ਼ਰਮ ਨਹੀਂ ਆਈ ਹੁਣ ਇਹ ਸਾਰਾ ਬਤਾਰਾ ਜਿਕਰ ਮੈਂ ਪੜਾਦਰ ਪੜਾ ਬਿਆਨ ਕਰਾਂ ਕੇਂਦਰੀ ਮਾਮਲਿਆਂ ਦੇ ਮੰਤਰੀ ਨੇ ਕਰਨ ਰਾਜੂ ਉਹ ਕਹਿੰਦੇ ਜੀ ਸਦਨ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਬੇਬੁਨਿਆਦ ਬਿਆਨ ਦਿੱਤੇ ਜਾ ਰਹੇ ਨੇ। ਰਾਹੁਲ ਗਾਂਧੀ ਦੇ ਖਿਲਾਫ ਹਾਂ ਕਹਿੰਦੇ ਜੀ ਪ੍ਰਿਵਿਲੇਜ ਨੋਟਿਸ ਫਾਈਲ ਕਰਨ ਜਾ ਰਹੇ ਹਾਂ ਅਸੀਂ। ਲੋਕ ਸਭਾ ਤੇ ਰਾਜ ਸਭਾ ਵਿੱਚ ਪ੍ਰੋਸੀਜਰ ਤੇ ਕੰਡਕਟ ਆਫ ਬਿਜ਼ਨਸ ਦੇ ਬਹੁਤ ਸਾਫ਼ ਨਿਯਮ ਨੇ। ਜਦ ਕੋਈ ਸਦਨ ਦੂਸਰੇ ਜਦ ਕੋਈ ਮੈਂਬਰ ਦੂਸਰੇ ਮੈਂਬਰ ਤੇ ਗੰਭੀਰ ਦੋਸ਼ ਲਾਉਂਦਾ ਹੈ ਤਾਂ ਤੁਹਾਨੂੰ ਨੋਟਿਸ ਦੇਣਾ ਹੁੰਦਾ ਹੈ। ਤੇ ਦੋਸ਼ਾਂ ਨੂੰ ਸਾਬਤ ਵੀ ਕਰਨਾ ਹੁੰਦਾ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਮੈਂ ਰਿਕਵੈਸਟ ਕੀਤੀ ਹੈ ਕਿ راہુલ ਗਾਂਧੀ ਨੂੰ ਸਦਨ ਦੇ ਵਿੱਚ ਬੁਲਾਇਆ ਜਾਵੇ ਤਾਂ ਕਿ ਉਹ ਆਪਣੀ ਗੱਲ ਨੂੰ ਸਬਤ ਕਰ ਸਕਣ। راہુલ ਗਾਂਧੀ ਨੇ ਸਰਕਾਰ ਤੇ ਪ੍ਰਧਾਨ ਮੰਤਰੀ ਨੂੰ ਕਹਿੰਦੇ ਜੀ ਬੇਵਤਨ ਤੋਂ ਝੂਠੇ ਘੇਰੇ ਚ ਲਿਆ। ਇਹ ਕਹਿੰਦੇ ਹੋਏ ਕਿ ਪ੍ਰਧਾਨ ਮੰਤਰੀ ਨੇ ਭਾਰਤ ਤੇ ਭਾਰਤੀ ਹਿੱਤਾਂ ਵੇਚ ਦਿੱਤਾ ਹੈ। ਕਿਸ ਸਦਾਰ ਤੇ ਕਹਿੰਦੇ ਉਹ ਕਹਿ ਰਹੇ ਨਹੀਂ ਕਿ ਉਹ ਸਬਤ ਕਰਨਾ। ਉਹਨਾਂ ਨੇ ਬਿਨਾਂ ਕੋਈ ਨੋਟਸ ਦਿੱਤੇ ਹਰਦੀਪ ਪੁਰੀ ਉੱਤੇ ਗੰਭੀਰ ਤੋਸ਼ ਲਾਇਆ ਨੇ ਕਹਿੰਦੇ ਇਸ ਲਈ ਸਾਡਾ ਸਵਾਲ ਹੈ ਹੁਣ ਰਾਹੁਲ ਗਾਂਧੀ ਸਦਨ ਦੇ ਬਾਹਰ ਆਉਂਦੇ ਨੇ ਮੀਡੀਆ ਨਾਲ ਗੱਲਬਾਤ ਕਰਦੇ ਨੇ ਮੀਡੀਆ 'ਚ ਗੱਲਬਾਤ ਕਰਦੇ ਕਹਿੰਦੇ ਮੈਂ ਕਿਹਾ ਕਿ ਮੈਂ ਦਾਅਵੇ ਨੂੰ ਸਾਬਤ ਕਰ ਦਿਆਂਗਾ ਅਮਰੀਕਾ ਦੇ ਜਸਟਿਸ ਡਿਪਾਰਟਮੈਂਟ ਦੇ ਕੋਲ ਐਫ.ਟੀ.ਐਨ ਮਾਮਲੇ ਜਸਵੰਤ ਤ ਫਾਈਲਾਂ ਹਨ ਜਿਸ ਵਿੱਚ ਹਰਦੀਪ ਪੁਰੀ ਤੇ ਅਨਿਲ ਅਵਾਨੀ ਦਾ ਜ਼ਿਕਰ ਅਡਾਨੀ ਦੇ ਖਿਲਾਫ ਕੇਸ ਚੱਲ ਰਿਹਾ ਹੁਣ ਇਹ ਦੋ ਜੀ ਜਾਉਗੇ ਇੱਕ ਪਾਸੇ ਉਹ ਕਹਿੰਦੇ ਫਾਈਲ ਆ ਉਹ ਵਿੱਚ ਹਰਦੀਪ ਪੁਰੀ ਤੇ ਅਨੇ ਲਵਾਨੀ ਦਾ ਨਾਮ ਹੈ ਦੂਜੇ ਪਾਸੇ ਅਦਾਨੀ ਦੇ ਖਿਲਾਫ ਕੇਸ ਚੱਲ ਰਿਹਾ ਹੈ ਉਹਨਾਂ ਨੂੰ ਇੱਕ ਸਮਨ ਜਾਰੀ ਕੀਤਾ ਗਿਆ ਉਸ ਉੱਤੇ 18 ਮਹੀਨਿਆਂ ਤੋਂ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ ਰਾਹੁਲ ਗਾਂਧੀ ਨੇ ਕਹਿ ਕੇ ਪ੍ਰਧਾਨ ਮੰਤਰੀ ਦਾ ਸਿੱਧਾ ਪ੍ਰਧਾਨ ਮੰਤਰੀ ਉੱਤੇ ਸਿੱਧਾ ਦਬਾਅ ਹੈ ਇਹ ਇਹ ਗੱਲ ਸਪਸ਼ਟ ਹੈ ਕਿ ਉਹ ਕਿਸੇ ਮੁਸ਼ਕਲ ਸਥਿਤੀ ਦਾ ਸਾਹਮਣਾ ਕਰ ਰਹੇ ਨੇ ਨਹੀਂ ਪ੍ਰਧਾਨ ਮੰਤਰੀ ਅਝਾਣੇ ਕਰਦੇ ਹੁੰਦੇ ਮਤਲਬ ਉਹ ਡੀਲ ਨੂੰ ਲੈ ਕੇ ਗੱਲ ਕਰ ਰਹੇ ਨੇ ਕੋਈ ਵੀ ਪ੍ਰਧਾਨ ਮੰਤਰੀ ਡਾਟਾ ਕਿਸਾਨਾਂ ਊਰਜਾ ਸੁਰੱਖਿਆ ਰੱਖਿਆ ਇਹਨਾਂ ਸਾਰੇ ਮਾਮਲਿਆਂ ਦੇ ਵਿੱਚ ਦੇਸ਼ ਨਾਲ ਇੰਜ ਨਹੀਂ ਕਰ ਸਕਦਾ ਕੋਈ ਵਿਅਕਤੀ ਅਜਿਹਾ ਤਵੇ ਕਰਦਾ ਜਦ ਉਸ ਤੇ ਕੋਈ ਦਬਾਅ ਹੁੰਦਾ ਹੈ ਉਹਨਾਂ ਦਾ ਕਹਿੰਦੇ ਉਹਨਾਂ ਦੀ ਕਮਾਂਡ ਕਿਸੇ ਹੋਰ ਦੇ ਹੱਥ ਵਿੱਚ ਹੈ ਰਾਹੁਲ ગાંધી ਨੇ ਕਾਫੀ ਗੰਭੀਰ ਤੇ ਕਾਫੀ ਡੂੰਗੇ ਤੇ ਕਾਫੀ ਵੱਡੇ ਦੋਸ਼ ਕੇਂਦਰ ਸਰਕਾਰ ਤੇ ਖਾਸ ਕਰ ਪ੍ਰਧਾਨ ਮੰਤਰੀ ਤੇ ਉਹਨਾਂ ਦੀ ਟੀਮ ਤੇ ਅਡਾਨੀ ਤੇ ਅਵਾਨੀ ਤੇ ਹਰਦੀਪ ਪੂਰੀ ਤੇ ਬੜੇ ਨੇ ਹੁਣ ਬਾਰੀ ਸਰਕਾਰ ਦੀ ਹੈ ਤਾਂ ਉਹਨੇ ਕਿਹਾ ਕਿ ਸਰਕਾਰ ਨੇ ਅਮਰੀਕਾ ਦੇ ਸਾਹਮਣੇ ਪੂਰੀ ਤਰ੍ਹਾਂ ਸਰੈਂਡਰ ਕਰ ਦਿੱਤਾ ਅਮਰੀਕਾ ਟ੍ਰੇਡ ਡੀਲ ਤੇ ਚੱਲਦੇ ਆ ਐਨਰਜੀ ਸਿਕਿਉਰਿਟੀ ਖਤਰੇ 'ਚ ਸਰਕਾਰ ਨੇ ਸਾਡੀ ਐਨਰਜੀ ਸਿਕਿਉਰਿਟੀ ਅਮਰੀਕਾ ਨੂੰ ਸੌਂਪ ਦਿੱਤੀ ਹੈ ਪੂਰੀ ਤਰ੍ਹਾਂ ਸਰੈਂਡਰ ਕਰ ਦਿੱਤਾ ਪ੍ਰਧਾਨ ਮੰਤਰੀ ਮੋਦੀ ਨੇ ਭਾਜਪਾ ਦੇ ਖਜ਼ਾਨੇ ਨੂੰ ਬਚਾਉਣ ਦੇ ਲਈ ਭਾਰਤ ਦਾ ਭਵਿੱਖ ਦਾਅ ਤੇ ਲਾ ਦਿੱਤਾ ਭਾਰਤੀਆਂ ਦਾ ਭਵਿੱਖ ਦਾਅ ਤੇ ਲਾ ਦਿੱਤਾ ਅਮਰੀਕਾ ਔਰ ਚੀਨ ਦੀ ਨਜ਼ਰ ਭਾਰਤ ਤੇ ਲੋਕਾਂ ਦੇ ਡਾਟਾ ਉੱਤੇ ਹੈ ਜੇਕਰ ਅਮਰੀਕਾ ਨੂੰ ਸੁਪਰ ਪਾਵਰ ਬਣੇ ਰਹਿਣਾ ਤਾਂ ਇਸ ਦੀ ਚਾਬੀ ਭਾਰਤੀ ਡਾਟਾ ਹੀ ਹੈ ਜਿਹੜਾ ਉਹਨਾਂ ਨੂੰ ਉਪਲਬਧ ਕਰਾਇਆ ਜਾ ਰਿਹਾ ਹੈ ਕਹਿੰਦੇ। ਬ੍ਰਿਟੇਨ ਦੇ ਲੀਡਰ ਨੇ ਕਿਹਾ ਕਿ ਜੇਕਰ ਸਾਡੀ ਸਰਕਾਰ ਹੁੰਦੀ ਤਾਂ ਇੰਡੀਆ ਬਲੌਕ ਅਮਰੀਕੀ ਰਾਸ਼ਪਤੀ ਟਰੰਪ ਦੇ ਨਾਲ ਗੱਲਬਾਤ ਕਰ ਰਿਹਾ ਹੁੰਦਾ ਤਾਂ ਮੈਂ ਕਹਿੰਦਾ ਕਿ ਡੀਲ ਉੱਤੇ ਬਰਾਬਰੀ ਨਾਲ ਗੱਲ ਹੋਏਗੀ। ਹੈ ਅਸੀਂ ਤੁਹਾਡੇ ਨੌਕਰ ਨਹੀਂ ਹਾਂ ਕਿ ਅਮਰੀਕਾ ਤੈਅ ਕਰੇਗਾ ਕਿ ਅਸੀਂ ਕਿਸ ਤੋਂ ਤੇਲ ਲੈਣਾ। ਸੋ ਕਾਫੀ ਉਹ ਸਵਾਲ ਜਿਹੜੇ ਲੋਕਾਂ ਦੇ ਮਨਾਂ 'ਚ ਅਜ ਵਿਰੋਧੀ 44 ਲੀਡਰ ਬੋਲਦਾ ਨਜ਼ਰ ਆਇਆ ਮੈਂ ਕਹਿੰਦਾ ਉਹਦੇ ਪਿੱਛੇ ਉਹਦੀ ਸਿਆਸਤ ਹੋਣੀ ਕਿ ਅਗਲੀ ਵਾਰ ਅਸੀਂ ਸੱਤਾ ਚਾਹੀਏ ਸੱਤਾ 'ਚ ਨਾ ਆਉਣ ਦਾ ਵੀ ਕਾਰਨ ਹੋਣਾ ਪਰ ਜਿਹੜੇ ਦੋਸ਼ ਨੇ ਉਹ ਸਦਨ ਦੇ ਅੰਦਰ ਤੇ ਸਦਨ ਦੇ ਬਾਹਰ ਲਾਏ ਜਾ ਰਹੇ ਨੇ ਸੋ ਹੁਣ ਜੇ ਇਹ ਕਹਿਣ ਕਿ ਕੁਝ ਗੱਲਾਂ ਸਦਨ ਦੇ ਬਾਹਰ ਨੇ ਜੀ ਤੇ ਜਿਹੜੀਆਂ ਸਦਨ ਦੇ ਅੰਦਰ ਨੇ ਉਹਦਾ ਜਵਾਬ ਦੇ ਦਿਓ ਤੇ ਜੇ ਸਦਨ ਦੇ ਬਾਹਰ ਦੋ ਮੈਂਬਰਾਂ ਦਾ ਮਾਮਲਾ ਪ੍ਰਧਾਨ ਮੰਤਰੀ ਸੰਸਦ ਚ ਆ ਕੇ ਜਵਾਬ ਦੇ ਸਕਦੇ ਨੇ ਕਿ ਜੀ ਇਹ ਸਿੱਖੀ ਤੇ ਹਮਲਾ ਹੈ ਗੁਰੂਆਂ ਤੇ ਹਮਲਾ ਹੈ ਕਿਸ ਮਸਲੇ ਦਾ ਜਵਾਬ ਇਹਨਾਂ ਨੂੰ ਸਦਨ ਚਾ ਕੇ ਦੇਣਾ ਚਾਹੀਦਾ ਹੁਣ ਇਹ ਭਾਰਤ ਤੇ ਹਮਲਾ ਜੇ ਰਾਹੁਲ ਗਾਂਧੀ ਨੇ ਗਲਤ ਬੋਲਿਆ ਝੂਠ ਬੋਲਿਆ ਤਾਂ ਇਹ ਭਾਰਤ ਤੇ ਹਮਲਾ ਸੋ ਇਸ ਲਈ ਲੋਕਾਂ ਨੂੰ ਸਪਸ਼ਟਤਾ ਜਾਣਣੀ ਜ਼ਰੂਰੀ ਹੈ ਜੇ ਇੱਕ ਪੱਖ ਆ ਗਿਆ ਦੂਆ ਪੱਖ ਸਾਨੂੰ ਪਤਾ ਹੋਣਾ ਚਾਹੀਦਾ ਸੋ ਸਰਕਾਰ ਆਪਣਾ ਪੱਖ ਰੱਖੇ ਇਸ ਮਸਲੇ ਦੇ ਉੱਤੇ ਇਹ ਵੱਡਾ ਸਵਾਲ ਐਫਸੀਐਨ ਫਾਈਲ ਦੇ ਵਿੱਚ ਅਨਿਲ ਲਵਾਨੀ ਦਾ ਨਾਮ ਹੈ ਇਸ ਲਈ ਉਹ ਜੇਲ ਨਹੀਂ ਗਏ ਰਾਹੁਲ ਗਾਂਧੀ ਨੇ ਕਿਹਾ ਅਨਿਲ ਲਵਾਨੀ ਨੂੰ ਜੇਲ ਕਿਉਂ ਨਹੀਂ ਹੋਈ ਕਿਉਂਕਿ ਉਹਨਾਂ ਦਾ ਨਾਮ ਐਫਸੀਐਨ ਫਾਈਲ ਚ ਮੈਂ ਹਰਦੀਪਪੁਰੀ ਤੋਂ ਵੀ ਪੁੱਛਣਾ ਚਾਹਨਾ ਮੈਂ ਜਾਣਦਾ ਹਾਂ ਕਿ ਅਨੈ ਲਵਾਨੀ ਨੂੰ ਐਸਟੀਐਨ ਦੇ ਵਿੱਚੋਂ ਕਿਸ ਨੇ ਐਸਟੀਐਨ ਨੂੰ ਕਿਸ ਨਾਲ ਕਿਸ ਨੇ ਮਿਲਵਾਇਆ ਸੀ ਤੇ ਹਰਦੀਪਪੁਰੀ ਵੀ ਜਾਣਦੇ ਨੇ ਕਿ ਕਿਸ ਨੇ ਉਹਨਾਂ ਨੂੰ ਮਿਲਵਾਇਆ ਸੀ। ਰਾਹੁਲ ਗਾਂਧੀ ਨੇ ਕਿਹਾ ਕਿ ਮੈਂ ਕਹਿ ਰਿਹਾ ਕਿ ਆਪਣੇ ਮਤਲਬ ਕੇਂਦਰ ਸਰਕਾਰ ਨੇ ਕਿ ਤੁਸੀਂ ਭਾਰਤ ਨੂੰ ਵੇਚ ਦਿੱਤਾ ਕੀ ਤੁਹਾਨੂੰ ਭਾਰਤ ਨੂੰ ਵੇਚਣੇ ਹੋ ਸ਼ਰਮ ਨਹੀਂ ਆਈ ਕਿ ਤੁਹਾਨੂੰ ਭਾਰਤ ਮਾਂ ਨੂੰ ਵੇਚਣੇ ਸ਼ਰਮ ਨਹੀਂ ਆਈ ਹੈਨਾ ਇਹ ਬਾਰ ਬਾਰ ਦੋਸ਼ ਦਹਾਏ ਜਾ ਰਹੇ ਨੇ ਇਹਦਾ ਮਤਲਬ ਹੈ ਸਰਕਾਰ ਨੇ ਗਰੀਬ ਕਿਸਾਨਾਂ ਨੂੰ ਕੁਚਲਣ ਦਾ ਰਸਤਾ ਖੋਲ੍ਹਿਆ ਉਹ ਕਹਿੰਦੇ ਇਹ ਅਮਰੀਕੀ ਡੀਲ ਨਾਲ ਵੱਡਾ ਦੋਸ਼ ਇਹ ਵੀ ਹੈ rau ਨੇ ਕਿਹਾ ਕਿ ਟ੍ਰੇਡ ਡੀਲ ਦੇ ਵਿੱਚ ਕੇਂਦਰ ਨੇ ਗਰੀਬ ਕਿਸਾਨਾਂ ਨੂੰ ਕੁਚਲਣ ਦਾ ਰਸਤਾ ਖੋਲ੍ਹ ਦਿੱਤਾ ਹੈ ਅਜਿਹਾ ਕਿਸੇ ਪ੍ਰਧਾਨ ਮੰਤਰੀ ਨੇ ਪਹਿਲਾਂ ਕਦੇ ਨਹੀਂ ਕੀਤਾ ਇਤਿਹਾਸ ਵਿੱਚ ਪਹਿਲੀ ਵਾਰ ਸਾਡੇ ਕਿਸਾਨ ਸੰਕਟ ਦਾ ਸਾਹਮਣਾ ਕਰ ਰਹੇ ਨੇ ਕਿਸਾਨ ਤਾਂ ਲਗਾਤਾਰ ਸੰਕਟ ਦਾ ਸਾਹਮਣਾ ਕਰ ਰਹੇ ਨੇ ਮਜ਼ਦੂਰ ਤਾਂ ਲਗਾਤਾਰ ਸੰਕਟ ਦਾ ਸਾਹਮਣਾ ਕਰ ਰਹੇ ਨੇ ਹੁਣ ਛੋਟਾ ਦੁਕਾਨਦਾਰ ਛੋਟਾ ਵਪਾਰੀ ਉਹ ਸੰਕਟ ਦਾ ਸਾਹਮਣਾ ਕਰ ਰਿਹਾ ਪਰ ਇਹ ડીਲ ਇਹਨਾਂ ਸਾਰਿਆਂ ਦੇ ਉੱਤੇ ਕਹਿੰਦੇ ਖਤਰਨਾਕ ਅਸਰ ਪਾਊਗੀ ਉਹਦੇ ਚੋ ਕਿਸਾਨੀ ਦਾ ਜ਼ਿਕਰ ਵੀ ਅਸੰਸੱਚ ਹੋਇਆ ਅਮਰੀਕਾ ਦਾ ਆਯਾਤ 46 ਅਰਬ ਅਮਰੀਕੀ ਡਾਲਰ ਤੋਂ ਵੱਧ ਕੇ 146 ਅਰਬ ਅਮਰੀਕੀ ਡਾਲਰ ਹੋ ਜਾਏਗਾ ਸਾਡਾ ਟੈਰ 3% ਤੋਂ ਵੱਧ ਕੇ 18% ਹੋ ਗਿਆ ਤੇ ਉਹਨਾਂ ਦਾ 16 ਤੋਂ ਘਟ ਕੇ 0 ਹੋ ਗਿਆ ਸੋ ਇਹ ਵੱਡਾ ਸਵਾਲ ਹੈ ਸੋ ਅਮਰੀਕਾ ਨੂੰ ਸੁਪਰ ਪਾਵਰ ਬਣੇ ਰਹਿਣ ਲਈ ਕਹਿੰਦੇ ਸਾਡੇ ਡਾਟੇ ਦੀ ਲੋੜ ਹੈ ਤੇ ਉਹ ਡਾਟਾ ਲੈਨਡ ਦੇ ਵਿੱਚ ਉਹ ਕਾਮਯਾਬ ਹੁੰਦੇ ਜਾ ਰਹੇ ਜੇ ਦਿੱਸੀਰੇ ਚੜਦੀ ਹੈ ਸੋ ਇਹ ਭਾਰਤ ਨੂੰ ਪੇਚਣ ਵਰਗਾ ਹੋਏਗਾ ਉਹ ਕਹਿੰਦੇ ਸੋ ਹੁਣ ਇਹ ਵੱਡਾ ਸਵਾਲ ਹੈ ਜੀ ਕਿ ਉਹਨਾਂ ਨੇ ਜਿਹੜੇ ਨੁਕਤੇ ਛੂਏ ਨੇ ਜਿਹੜੇ ਸਵਾਲ ਖੜੇ ਕੀਤੇ ਨੇ ਉਹਦਾ ਜਵਾਬ ਸਾਡੀ ਸਰਕਾਰ ਨੂੰ ਦੇਣਾ ਪੈਣਾ ਨਹੀਂ ਤਾਂ ਇਹ ਸ਼ੰਕੇਸ਼ ਹੋਵੇ ਹੋਰ ਵੱਢੇ ਹੋ ਜਾਣਗੇ ਸੰਸਦ 'ਚ ਜਿੱਥੇ ਅੱਜ ਵਿਰੋਧੀ ਧਿਰ ਦੇ ਲੀਡਰ ਨੇ ਸਰਕਾਰ ਘੇਰੀ ਪ੍ਰਧਾਨ ਮੰਤਰੀ ਤੋਂ ਲੈ ਕੇ ਮੰਤਰੀ ਤੱਕ ਨੂੰ ਸਵਾਲ ਖੜੇ ਕੀਤੇ ਉੱਥੇ ਪੈਦਲ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ ਉਹ ਫੈਸਲਾ ਹੁਣ ਤੋਂ ਦੇਸ਼ 'ਚ ਲਾਗੂ ਹੋ ਗਿਆ ਮਤਲਬ ਸਵੇਰ ਨੂੰ ਸਕੂਲ ਦੀ ਪ੍ਰੇਅਰ ਦੇ ਵਿੱਚ ਰਾਸ਼ਟਰੀ ਗਾਣ ਤੋਂ ਪਹਿਲਾਂ ਇੱਕ ਅਸਤੀ ਗੀਤ ਹੋਏਗਾ ਮਤਲਬ ਜਨ ਗਨ ਤੋਂ ਪਹਿਲਾਂ ਬੰਦੇ ਮਾਤਰਮ ਹੋਏਗਾ ਔਰ ਉਹ ਵੀ ਦੋ ਸੱਤਰ ਹੀ ਨਹੀਂ ਪੂਰਾ ਪੜਨਾ ਪਏਗਾ 3 ਮਿੰਟ ਦਾ ਉਸ ਤੋਂ ਬਿਨਾ ਨਹੀਂ ਇਹ ਹੁਕਮ ਜਾਰੀ ਹੋ ਗਿਆ ਮਤਲਬ ਇਹ ਪੈਰਲਲ ਹੁਕਮ ਨਾ ਵੀ ਚਰਚਾ ਸ਼ੁਰੂ ਹੋ ਗਈ ਹੈ ਜਾਂ ਇਹ ਇੱਕ ਤਰੀਕੇ ਨਾਲ ਜਿਹੜਾ ਕੇਂਦਰੀਕਰਨ ਹੋ ਰਿਹਾ ਉਸ ਦਾ ਇੱਕ ਪ੍ਰਤੀਕ ਹੈ ਜਦੋਂ ਪੂਰੇ ਮੁਲਕ ਦੇ ਵਿੱਚ ਜਨ ਗਨ ਮਨ ਨੂੰ ਰਾਸ਼ਟ੍ਰ ਗਾਨ ਦੇ ਵਜੋਂ ਮਾਨਤਾ ਮਿਲੀ ਹੋਈ ਔਰ ਉਸ ਤਰੀਕੇ ਕਰ ਨਾਲ ਸਾਰੇ ਸਕੂਲਾਂ ਦੀ ਪ੍ਰੇਰਣਾ ਵਿੱਚ ਉਸ ਨੂੰ ਗਾਇਆ ਜਾਂਦਾ ਹੁਣ ਉਸ ਤੋਂ ਵੀ ਪਹਿਲਾਂ ਬੰਦੇ ਮਾਤਰਮ ਨੂੰ ਇਸ ਤਰ੍ਹਾਂ ਜਬਰੀ ਤਰੀਕੇ ਨਾਲ ਥੋਪਿਆ ਜਾਏਗਾ ਲੋਕ ਇਹਨੂੰ ਕਿਵੇਂ ਲੈਣਗੇ ਜਾਂ ਸੱਚਮੁੱਚ ਇਹਦੀ ਜ਼ਰੂਰਤ ਹੈ ਇਸ ਤਰੀਕੇ ਨਾਲ ਲੈਣਗੇ ਜਾਂ ਇਹ ਜਿੱਥੇ ਭਾਜਪਾ ਦੀ ਸਰਕਾਰ ਹੈ ਉੱਥੇ ਲਾਗੂ ਹੋ ਜਾਏਗਾ ਬੰਗਾਲ ਤੋਂ ਲੈ ਕੇ ਪੰਜਾਬ ਤੱਕ ਕੋਈ ਟਕਰਾਅ ਨਾ ਪੈਦਾ ਹੋ ਜਵੇ। ਜੰਮੂ ਕਸ਼ਮੀਰ ਦੇ ਲੋਕ ਇਹਨੂੰ ਕਿਵੇਂ ਲੈਣਗੇ? ਬਾਕੀ ਜਿੱਥੇ ਬੀਜੇਪੀ ਸਰਕਾਰ ਨਹੀਂ ਹੈ, ਉਹ ਸੂਬੇ ਨੂੰ ਕਿਵੇਂ ਲੈਣਗੇ? ਹਿੰਦੀ ਭਾਸ਼ੀ ਜਿਹੜੇ ਸੂਬੇ ਨਹੀਂ ਹੈਗੇ, ਉਹਨਾਂ ਸੂਬਿਆਂ ਚ ਇਹ ਕੀ ਆਉਂਦਾ? ਇਹ ਸਾਰਾ ਇੰਤਜ਼ਾਰ ਹੋਏਗਾ। ਹੁਣ ਹੈ ਕੀ? ਜਨਗਨ ਮੰਨ ਤੋਂ ਪਹਿਲਾਂ ਗਾਇਆ ਜਾਏਗਾ ਬੰਦੇ ਮਾਤਰਾ। ਸਾਰੇ 6 ਪਹਿਰੇ ਗਾਉਣੇ ਪੈਣਗੇ। ਸਕੂਲਾਂ ਚ ਰਾਸ਼ਟਰੀ ਗੀਤ ਦੇ ਬਾਅਦ ਸ਼ੁਰੂ ਹੋਵੇਗੀ ਪੜ੍ਹਾਈ। ਸਿਨੇਮੇ ਘਰਾਂ ਨੂੰ ਛੂਟਾ ਕੇਂਦਰ ਸਰਕਾਰ ਨੇ ਰਾਸ਼ੀ ਗੀਤ ਬੰਦੇ ਮਾਤਰ ਨੂੰ ਲੈ ਕੇ ਨਵੇਂ ਦਿਸ਼ਾੰਦਰ ਦੇ ਜਾਰੀ ਕਰ ਦਿੱਤੇ ਨੇ। ਗ੍ਰਹਿ ਮੰਤਰਾਲੇ ਨੇ ਆਪਣੇ ਹੁਕਮਾਂ ਚ ਕਿਹਾ ਕਿ ਹੁਣ ਸਰਕਾਰੀ ਸਮਾਗਮਾਂ ਚ ਸਕੂਲਾਂ ਚ ਤੇ ਹੋਰ ਪ੍ਰਮੁੱਖ ਅਯੋਜਨਾਾਂ ਦੇ ਦਰਮਿਆਨ ਸਮਾਗਮਾਂ ਦੇ ਦਰਮਿਆਨ ਬੰਦੇ ਮਾਤਰਮ ਗਾਉਣਾ, ਵਜਾਉਣਾ ਜ਼ਰੂਰੀ ਹੋਏਗਾ। ਇਸ ਦਰਾਂ ਹਰ ਵਿਅਕਤੀ ਨੂੰ ਖੜਾ ਹੋਣਾ ਵੀ ਜ਼ਰੂਰੀ ਹੋਏਗਾ ਤੇ ਉਹਦੀ ਮੁਦਰਾ ਵੀ ਸਾਵਧਾਨ ਵਾਲੀ ਹੋਏਗੀ ਜੋ ਰਾਸ਼ਟ੍ਰ ਗਾਨ ਸਮੇਂ ਜਨਗਨਮਣ ਸਮੇਂ ਹੁੰਦੀ ਹੈ। 28 ਜਨਵਰੀ ਨੂੰ ਇਹ ਹੁਕਮ ਜਾਰੀ ਹੋਇਆ ਸੀ। ਪਰ ਮੀਡੀਆ ਦੇ ਵਿੱਚ ਇਹਦੀ ਜਾਣਕਾਰੀ 11 ਫਰਵਰੀ ਨੂੰ ਸਾਹਮਣੇ ਆਈ ਹੈ। ਅੱਜ ਸਾਹਮਣੇ ਆ ਰਹੀ ਹੈ। ਨਿਊਜ਼ ਏਜੰਸੀ ਪੀਟੀਆਈ ਦੇ ਮੁਤਾਬਕ ਹੁਕਮਾਂ ਦੇ ਵਿੱਚ ਸਾਫ਼ ਲਿਖਿਆ ਹੋਇਆ ਹੈ ਕਿ ਜੇਕਰ ਰਾਸ਼ਰੀ ਗੀਤ ਬੰਦੇ ਮਾਤਰਮ ਤੇ ਰਾਸ਼ਟਰੀ ਗਾਣ ਜਨਗਨਮਨ ਦੇ ਵਿੱਚ ਐ ਗਾਏ ਜਾਂ বাজਾਏ ਜਾਣ ਤਾਂ ਪਹਿਲਾਂ ਬੰਦੇ ਮਾਤਰਮ ਗਾਇਆ ਜਾਊਗਾ। ਫਿਰ ਉਸ ਤੋਂ ਬਾਅਦ ਰਾਸ਼ਟਰੀ ਗਾਣ ਜਨਗਨਮਨ ਹੋਊਗਾ। ਇਸ ਦਿਨ ਨੂੰ ਸੁਣਨ ਵਾਲਿਆਂ ਨੂੰ ਸਾਵਧਾਨ ਮੁਦਰਾ ਚ ਖੜਾਣਾ ਹੈ। ਹੁਕਮਾਂ ਦੇ ਮੁਤਾਬਕ ਸਾਰੇ ਸਕੂਲਾਂ ਨੂੰ ਦਿਨ ਦੀ ਸ਼ੁਰੂਆਤ ਮਤਲਬ ਜਿਹੜੀ ਸਵੇਰ ਦੀ ਪ੍ਰਾਰਥਨਾ ਹੈ ਸਵੇਰ ਦੀ ਸਭਾ ਹੈ ਹੈਨਾ ਉਹਦੀ ਸ਼ੁਰੂਆਤ ਪਹਿਲਾਂ ਬੰਦੇ ਬਾਤਮ ਫਿਰ ਉਤੋਂ ਬਾਅਦ ਜਨ ਗਨਮਨ ਹੁਣ ਇਹ ਸਵਾਲ ਹੈ ਇੱਥੇ ਸਾਡੇ ਸਕੂਲਾਂ ਚ ਦੇਸ਼ ਭਾਵਰ ਮੂਹੇ ਵੀ ਹੁੰਦਾ ਹੁਣ ਉਸੇ ਥਾਂ ਇਹਨੂੰ ਦੇਣ ਦੀ ਥਾਂ ਹੈ ਕਿ ਉਸ ਨੂੰ ਵੀ ਨਾਲ ਸ਼ਾਮਲ ਕੀਤਾ ਜਾਊਗਾ ਜਾਂ ਇਹਨੂੰ ਜਬਰੀ ਲਾਗੂ ਕੀਤਾ ਜਾਊਗਾ ਜਾਂ ਆਪਾਂ ਗੱਲ ਕਰ ਰਹੇ ਹਾਂ ਕਿ ਜਿਹੜੇ ਇਹ ਮਾਮਲਿਆਂ ਦੇ ਵਿੱਚ ਕਿੰਨ ਸੁੱਬੇ ਨੇ ਇਤਰਾਜ ਆ ਹਿੰਦੀ ਭਾਸ਼ੀ ਤੇ ਉੱਤੇ ਉੱਥੇ ਕੋਈ ਮਸਲਾ ਬਣੂਗਾ ਸੋ ਇਸ ਲਈ ਇਹ ਕਈ ਸਵਾਲ ਨੇ ਹੁਣ ਇਹਦੇ ਉੱਤੇ ਕਿਵੇਂ ਰਿਐਕਟ ਕਰਦੇ ਨੇ ਕੀ ਕਹਿੰਦੇ ਨੇ ਦੇਖਣ ਵਾਲਾ ਗੱਲ ਹੋਏਗਾ ਪਰ ਇਹ ਹੁਕਮ ਆ ਗਿਆ ਜੀ ਹੁਣ ਇਹਦੇ ਵਿੱਚ ਸਾਫ਼ ਤੌਰ ਤੇ ਜੇ ਮੈਂ ਗੱਲ ਕਰਾਂ ਤਾਂ ਤੁਸੀਂ ਇਹ ਸਮਝ ਲਓ ਰਾਸ਼ਟ੍ਰ ਗਾਨ ਤੋਂ ਪਹਿਲਾਂ ਰਾਸ਼ਰੀ ਗੀਤ ਗਾਇਆ ਜਾਣਾ ਜਾਂ বাজਾਇਆ ਜਾਣਾ ਜ਼ਰੂਰੀ ਹੈ ਨਿਆ ਜੋ ਮਤਲਬ ਨਵਾਂ ਜੋ ਪ੍ਰੋਟੋਕੋਲ ਬਣ ਗਿਆ ਨਵਾਂ ਜੋ ਸਿਧਾਂਤ ਬਣ ਗਿਆ ਸਮੂਹਕ ਰੂਪ ਦੇ ਵਿੱਚ ਪੂਰੇ 6 ਪੈਰੇ ਗਾਏ ਜਾਣੇ ਜ਼ਰੂਰੀ ਨੇ ਜਾਂ ਬਜਾਏ ਜਾਣੇ ਜ਼ਰੂਰੀ ਨੇ ਮਤਲਬ ਜੇ ਤੁਸੀਂ ਫੋਨ ਤੋਂ ਲਾਉਨੇ ਹੋ ਜਾਂ ਕੈਸਟ ਤੋਂ ਲਾਉਨੇ ਹੋ ਐਨਾ ਜਾਂ ਕਿਸੇ ਹੋਰ ਇਲੈਕਟ੍ਰੋਨਿਕ ਮਾਧਿਅਮ ਨਾਲ ਲਾਉਂਦੇ ਨੇ ਜਾਂ ਬੱਚੇ ਗਾਉਂਦੇ ਨੇ ਤਾਂ ਜੋ ਵੀ ਹੋਵੇ 6 ਪੈਰੇ ਪੂਰੇ ਗਾਉਣੇ ਜਾਂ ਬਜਾਉਣੇ ਪੈਣਗੇ 3 ਮਿੰਟ 10 ਸਕਿੰਟ ਮਤਲਬ 190 ਸਕਿੰਟ ਬਣਦਾ ਹੈ ਪੂਰਾ ਪੀਰੀਅਡ 3 ਮਿੰਟ ਪੂਰੇ ਤੇ 10 ਸਕਿੰਟ ਹੋਰ 190 ਸਕਿੰਟ ਇਹ ਪੂਰਾ ਚੱਲੇਗਾ ਰਾਸ਼ਟਰੀ ਗਾਣ ਦੀ ਤਰ੍ਹਾਂ ਲੋਕ ਇਸ ਨੂੰ ਵੀ ਖੜੇ ਹੋਣਾ ਜ਼ਰੂਰੀ ਹੋਊਗਾ ਤੇ ਸਾਬਦਨ ਮੁਦਰਾ 'ਚ ਖੜੇ ਹੋਣਾ ਜ਼ਰੂਰੀ ਹੋਊਗਾ ਜਦੋਂ ਰਾਸ਼ਟਰੀ ਝੰਡੇ ਨੂੰ ਪ੍ਰੇਡ 'ਚ ਲਿਆਂਦਾ ਜਾ ਰਿਹਾ ਹੋਵੇ ਤਾਂ ਦਗਾਉਣਾ ਪਊਗਾ ਤਿਰੰਗਾ ਜਦੋਂ ਲਹਿਰਾਇਆ ਜਾਵੇ ਤਦ ਕਿਸੇ ਸਮਾਗਮ 'ਚ ਰਾਸ਼ਪਤੀ ਦੇ ਪਹੁੰਚਣ ਤੇ ਰਾਸ਼ਪਤੀ ਦੇ ਸਮੋਦਨ ਤੋਂ ਪਹਿਲਾਂ ਜਾਂ ਬਾਅਦ 'ਚ ਰਾਜਪਾਲ ਉਪ ਰਾਜਪਾਲ ਦੇ ਸਮਾਗਮਾਂ 'ਚ ਰਾਜਪਾਲਾਂ ਦੇ ਭਾਸ਼ਣ ਤੋਂ ਪਹਿਲਾਂ ਜਾਂ ਬਾਅਦ 'ਚ ਹੈਨਾ ਅਨ ਸਿਵਲ ਕੋਈ ਸਮਾਗਮ ਅਵਾਰ ਸ਼ੋਅ ਹੈ ਕੋਈ ਮੰਨ ਲਓ ਮਤਲਬ ਹੈ ਨਾ ਭਾਰਤ ਰਤਨ ਪਦਮ ਪਭੂਸ਼ਣ ਪਦਮ ਸ਼੍ਰੀ ਇਹੋ ਜਿਹਾ ਸਮਾਗਮਾਂ ਦੇ ਸਮੇਂ ਸਕੂਲਾਂ ਦੇ ਦਿਨ ਦੀ ਸ਼ੁਰੂਆਤ ਤੋਂ ਪਹਿਲਾਂ ਅਹਿਮ ਤੌਰ ਤੇ ਇੱਥੇ ਆ ਕੇ ਪੀਚ ਫਸਣਾ ਜਿਹੜਾ ਸਕੂਲਾਂ ਨੂੰ ਹੁਕਮ ਹੈ ਸੋ ਇਸ ਲਈ ਹੁਣ ਇਹਨੂੰ ਲੈ ਕੇ ਦੇਖਦੇ ਹਾਂ ਜੀ ਕਿ ਬੰਦੇ ਮਾਤਰਮ ਨੂੰ ਜਿਹੜਾ ਲੈ ਕੇ ਜਿਹੜਾ ਨਵਾਂ ਫਰਮਾਨ ਆਇਆ ਹੈ ਕਿ ਇਹ ਜਿਹੜੇ ਮਾਮਲੇ 'ਚ ਸਰਕਾਰ ਕੀ ਰਹੀ ਹੈ ਉਤੋਂ ਧਿਆਨ ਹਟਾਉਣ ਦਾ ਇੱਕ ਤਰੀਕਾ ਹੈ ਇਸ ਮੁੱਦੇ ਤੇ ਧਿਆਨ ਕੇਂਦਰਿਤ ਕਰਨ ਦਾ ਮੁੱਦਾ ਹੈ ਡੀਲ ਨੂੰ ਲੈ ਕੇ ਜਿਹੜੀ ਸਰਕਾਰਕ ਕਿਰਿਆ ਐ ਐਫਟੀਐਨ ਫਾਈਲਾਂ ਨੂੰ ਲੈ ਕੇ ਜੋ ਸਰਕਾਰਕ ਕਿਰਿਆ ਉਹ ਤੋਂ ਧਿਆਨ ਤਾਂ ਕਿ ਇਧਰ ਲਿਆਉਣ ਦੀ ਪ੍ਰਕਿਰਿਆ ਜਾਂ ਇਸ ਤਰੀਕੇ ਨਾਲ ਸਰਕਾਰ ਆਪਣਾ ਅਜੰਡਾ ਜਿਹੜਾ ਇੱਕ ਰੰਗ ਵਾਲਾ ਅੱਗੇ ਵਧਾਰੀ ਹੈ ਉਸ ਤਰੀਕੇ ਨਾਲ ਅੱਗੇ ਵਧਣ ਦੀ ਕਾਇਦਾਈ ਵੀ ਸਵਾਲ ਹੈ ਗੱਲ ਪੰਜਾਬ ਦੀ ਸਿਆਸਤ ਦੀ ਵੀ ਕਰੀਏ ਪੰਜਾਬ ਦੇ ਵਿੱਚ ਲਗਾਤਾਰ ਰਾਜਪਾਲ ਹੋਰਾਂ ਦੀ ਯਾਤਰਾ ਰਾਜਪਾਲ ਦੀ ਯਾਤਰਾ ਦੇ ਵਿੱਚ ਸੁਖਵੀਰ ਬਾਦਲ ਦਾ ਆਉਣਾ ਭੀਜੇਪੀ ਲੀਡਰਾਂ ਦਾ ਆਉਣਾ ਸਰਕਾਰ ਦਾ ਵਿਰੋਧੀ ਤਿੱਦ ਦਾ ਗਰ ਹਜ਼ਰ ਰਹਿਣਾ ਰਾਜਾ ਬੜਿੰਗ ਦਾ ਸਵਾਲ ਖੜਾ ਕਰਨਾ ਕੇਤਾ ਜੀ ਸਮਝੌਤਾ ਐਕਸਪ੍ਰੈਸ ਹੈ ਜਾਂ ਆਪਾਂ ਕਹੀਏ ਕਿ ਪੰਜਾਬ 'ਚ ਚਰਚਾ ਹੈ ਕੇਤਾ ਜੀ ਗੱਠਜੋੜ ਯਾਤਰਾ ਹੈ ਜਿੱਥੇ ਇਸ ਵਰਤਾਰੇ ਤੇ ਸਭ ਦੀ ਨਜ਼ਰ ਹੈ ਕਿ ਡੇਰਾ ਬਿਆਸ ਮੁਖੀ ਕੀ ਸਰਗਰਮ ਸਿਆਸਤ ਚਾ ਰਹੇ ਨੇ ਕਿ ਉਹ ਕਿੰਗ ਮੇਕਰ ਦੀ ਭੂਮਿਕਾ ਚਾ ਰਹੇ ਨੇ ਕਿ ਉਹ ਖੁਦ ਹੀ ਕਿੰਗ ਬਣਨਾ ਚਾਹੁੰਦੇ ਨੇ 27 'ਚ ਕਿ ਉਹਨਾਂ ਨੂੰ ਕੋਈ ਰੋਲ ਦਿੱਤਾ ਗਿਆ ਹੈ ਕਿ ਉਹ ਭਾਜਪਾ ਔਰ ਅਕਾਲੀ ਭਾਜਪਾ ਦੇ ਗੱਠਜੋੜ ਦੇ ਨਾਲ ਪੰਜਾਬ ਦੇ ਮਾਹੌਲ ਨੂੰ ਦੇਖਦੇ ਹਾਂ ਇਸ ਖਾਮਾਂ ਮੋਹਲ ਬਰਾਉਨ ਦੀ ਪ੍ਰਕਿਰਿਆ ਵੱਲ ਵੱਧ ਰਹੇ ਨੇ ਕਿ ਇੰਜ ਬੀਜੇਪੀ ਵੱਡੇ ਰੂਪ ਚਾਉਣਾ ਚਾਹੁੰਦੀ ਹੈ ਉਹ ਬਾਇਆ ਡੇਰਾ ਬਿਆਸ ਦੇ ਰਹੀ ਹੁਣਾ ਚਾਹੁੰਦੀ ਹੈ ਡੇਰਾ ਬਿਆਸ ਹੁਣ ਤੱਕ ਜਿਹੜੀ ਸਰਗਰਮ ਸਿਆਸਤ ਤੋਂ ਦੂਰ ਸੀ ਹੁਣ ਉਹ ਸਿੱਧੇ ਰੂਪ 'ਚ ਖੁੱਲ ਕੇ ਸਾਹਮਣੇ ਆ ਗਿਆ ਹੈ ਇਸ ਤਰੀਕੇ ਕਰ ਕਿੰਨੇ ਹੀ ਸਵਾਲ ਨੇ ਇਹਨਾਂ ਸਾਰੇ ਸਵਾਲਾਂ ਦੇ ਵਿੱਚ ਬੈਠਕਾਂ ਦੇ ਦੌਰ ਦੀ ਵਿਚਾਰਚਾ ਵੈਸੇ ਚਰਚਾ ਉਸ ਦਿਨ ਵੀ ਸੀ ਜਦੋਂ ਬਿਕਰਮਜੀਠੀਆ ਦੀ ਜ਼ਮਾਨਤ ਹੁੰਦੀ ਹੈ ਉਤੋਂ ਪਹਿਲਾਂ ਡੇਰਾ ਬਿਆਸ ਮੁਖੀ ਜਾਉਣਾ ਤੇ ਮੀਡੀਆ ਚਾੱਕ ਕੇ ਕਲੀਨਚੜ ਦੇਣਾ ਉਹਦੀ ਵੀ ਚਰਚਾ ਚਰਚਾ ਹੋਣੀ ਇਸ ਗੱਲ ਦੀ ਮੀਹਣ ਲੱਗੀ ਕਿ ਡੇਰਾ ਵਿਆਸਮੁਖੀ ਲਗਾਤਾਰ ਜਿਵੇਂ ਰਾਜਨੀਤਿਕ ਲੀਡਰਾਂ ਦੇ ਪ੍ਰਮੁੱਖ ਹਸਤੀਆਂ ਦੇ ਸ਼ਖਸ਼ੀਤਾਂ ਦੇ ਘਰਾਂ 'ਚ ਜਾ ਰਹੇ ਨੇ ਉਹਨਾਂ ਨਾਲ ਮੁਲਾਕਾਤਾਂ ਕਰ ਰਹੇ ਨੇ ਇਹਦੇ ਵੀ ਮਾਇਨੇ ਰਾਈ ਜਾ ਰਹੇ ਨੇ ਕਿ ਇਹਦੇ ਵੀ ਕੋਈ ਗਹਿਰੇ ਅਰਥ ਨੇ ਹੈ ਚਰਚਾ ਇਸ ਗੱਲ ਦੀ ਵੀ ਹੈ ਕਿ ਕੀ ਉਹ ਸਿਰਫ ਮਨ ਦੀ ਮੌਜ ਲਈ ਆਪਣੀ ਸ਼ਰਧਾ ਲਈ ਆਪਣੇ ਸਤਕਾਰ ਲਈ ਦਰਬਾਰ ਸਾਹਿਬ ਬਾਰ-ਬਾਰ ਜਾਂਦੇ ਨੇ ਜਾਂ ਜਿਹੜਾ ਇੱਕ ਖਾਸ ਵਰਗ ਸਿੱਖ ਪਾਈਚਾਰੇ ਦੇ ਵਿੱਚ ਜਾਂ ਮਤਲਬ ਕਿ ਸਿੱਖੀ ਦੇ ਵਿੱਚ ਡੇਰਾਬਾਦ ਨੂੰ ਵੱਖ ਰੱਖਣ ਵਾਲੀਆਂ ਤਰ੍ਹਾਂ ਉਹਨਾਂ ਨੂੰ ਖੁਸ਼ ਕਰਨ ਦੀ ਕਬਾਇਦ ਨਾਲ ਲਿਆਉਣ ਦੀ ਕਬਾਇਦ ਹੈ ਇਸ ਨੂੰ ਰਾਜਨੀਤਿਕ ਪੱਜੋ ਵੀ ਦੇਖਿਆ ਜਾ ਰਿਹਾ ਹੈ ਇਹ ਵੀ ਚਰਚਾ ਪਰ ਚਰਚਾ ਇਹ ਜਿਹੜੀ ਯਾਤਰਾ ਰਾਜਪਾਲ ਨੇ ਸ਼ੁਰੂ ਕੀਤੀ ਉਹਦੇ ਵਿੱਚ ਜਿਵੇਂ ਸਰਕਾਰ ਦੂਰ ਰਹੀ ਵਿਰੋਧੀ ਧਿਰ ਦੂਰ ਰਹਾ ਪਰ ਅਕਾਲੀ ਦਲ ਤੇ ਭਾਜਪਾ ਨੇੜੇ ਆਉਂਦੀ ਦਿਖੀ ਉਹ ਤੋਂ ਪਹਿਲਾਂ ਮਜੀਠੀਆ ਵਾਲਾ ਨੁਕਤਾ ਤੇ ਸੁਖਵੀਰ ਵਾਲਾ ਨੁਕਤਾ ਇਹਦੇ ਵਿੱਚ ਹੀ ਕੱਲ੍ਹ ਵਾਲੇ ਦਿਨ ਉਸ ਯਾਤਰਾ ਦੇ ਦਰਮਿਆਨ ਇੱਕ ਸਕੂਲ ਦੇ ਵਿੱਚ ਅਸ਼ਵਨੀ ਸ਼ਰਮਾ ਬੀਜੇਪੀ ਦੇ ਇੱਕੋ ਹੋਰ ਲੀਡਰ ਹੈ ਤੇ ਡੇਰਾ ਅਬਿਆਸ ਮੁਖੀ ਨਾਲ ਦੀ ਬੈਠਕ ਹੋਦੀ ਹੈ ਰਾਜਪਾਲ ਦੀ ਹਾਜ਼ਰੀ ਚ ਹੈ ਯਾਤਰਾ ਪ੍ਰਬੰਧ ਕਮਰਾ ਬੈਟਕ 22 ਮਿੰਟ ਦੂਸਰੇ ਪਾਸੇ ਵਿਕਰਮ ਮਜੀਠੀਆ ਡੇਰਾ ਅਬਿਆਸ ਮੁਖੀ ਨੂੰ ਫਿਰ ਮਿਲਣ ਹੋਰ ਜੀ ਧੰਨਵਾਦ ਕਰਨ ਗਏ ਹੁਣ ਇਸ ਨੂੰ ਆਪਾਂ ਇਸ ਨਜ਼ਰੀਏ ਤੋਂ ਹੀ ਲੈਣੇ ਆ ਕਿ ਉਹ ਸਿਰਫ ਧੰਨਵਾਦ ਕਰਨ ਦੀ ਇੱਛਾ ਨਾਲ ਗਏ ਨੇ ਇਸ ਤੋਂ ਵੱਧ ਕੇ ਕੁਝ ਨਹੀਂ ਕਰ ਪਰ ਉਸkal ਦੀ ਚਰਚਾ ਹੈ ਕਿ ਇਹਦੇ ਅਰਥ ਕੀ ਨੇ ਭਾਈ ਜੇ ਉਹ ਮਿਲਣ ਜਾ ਰਹੇ ਨੇ ਸੋ ਇਹਦੀ ਵੀ ਖੂਬ ਪਹਿਲੂ ਹੈ ਕਿ ਇਹ ਕਿਤੇ ਨਵੀਂ ਰਾਜਨੀਤਿਕ ਖਿਚੜੀ ਤਾਂ ਨਹੀਂ ਪਕ ਰਹੀ ਕੁੱਲ ਮਿਲਾ ਕੇ ਸਭ ਦੀਆਂ ਨਜ਼ਰਾਂ ਇਸ ਗੱਲ ਤੇ ਟਿਕ ਗਈਆਂ ਨੇ ਕਿ ਕੀ ਡੇਰਾ ਬਿਆਸ ਮੁਖੀ ਆਉਂਦੇ ਸਮੇਂ ਦੇ ਵਿੱਚ 2027 ਦੇ ਵਿੱਚ ਸਰਗਰਮ ਸਿਆਸਤ ਕੁੱਦਣ ਜਾ ਰਹੇ ਨੇ ਕੀ ਉਹਨਾਂ ਨੇ ਜਿਵੇਂ ਆਪਣਾ ਗੱਦੀ ਨਿਸ਼ੀਨ ਤੈਅ ਕੀਤਾ ਉਸ ਨੂੰ ਕਾਰਜਪਾਗ ਸੌਂਪਿਆ ਤੇ ਆਪ ਲਗਾਤਾਰ ਰਾਜਨੀਤਿਕ ਤੌਰੇ ਕਦੇ ਨਾਬੇ ਵਾਲਾ ਰਾਜੀ ਵਾਲੀ ਤਾਜਪੋਸ਼ੀ ਦੇ ਮਾਮਲੇ 'ਚ ਨਜ਼ਰ ਆਉਂਦੇ ਨੇ ਸੋ ਇਹ ਸਾਰਾ ਵਰਤਾਰਾ ਕੀ ਭਾਜਪੀ ਨੇ ਪੰਜਾਬ 'ਚ ਪੈਰ ਲਵਾਉਣ ਲਈ ਹੈ ਜਾਂ ਭਾਜਪੀ ਜੋ ਚਾਹੁੰਦੀ ਹੈ ਉਹ ਡੇਰਾ ਬਿਆਸ ਰਾਹੀਂ ਪ੍ਰਬੰਧ ਚੜੇਗਾ ਜਾਂ ਕੁਝ ਤਰ੍ਹਾਂ ਇਹ ਵੀ ਸਵਾਲ ਖੜੇ ਕਰਨ ਲੱਗੀਆਂ ਨੇ ਕਿ ਜੀ ਇਹ ਤਾਂ ਆਪਣੀਆਂ ਜ਼ਮੀਨਾਂ ਹੈ ਆਪਣੇ ਧਾਰਮਿਕ ਸਥਾਨ ਡੇਰੇ ਦੇ ਰੂਪ 'ਚ ਬਣੇ ਹੋਏ ਹਰ ਸ਼ਹਿਰ ਨਗਰ ਵਿਦੇਸ਼ ਦੁਨੀਆ ਭਰ 'ਚ ਉਹਨਾਂ 'ਚੋਂ ਖਾਸ ਕਰ ਪ੍ਰਮੁੱਖ ਡੋਰਾ ਜਿਹੜਾ ਬਿਆਸ ਵਾਲਾ ਉਥੇ ਕਹਿੰਦੇ ਜੀ ਜ਼ਮੀਨਾਂ ਅਥੇ ਆਉਣ ਦਾ ਕਬਜ਼ਾਉਣ ਦਾ ਹਾਂ ਦਰਿਆ ਦਾ ਰੁੱਖ ਮੋੜਨ ਦਾ ਉਹ ਸਾਰੇ ਮਾਮਲਿਆਂ ਚ ਜਿਹੜੇ ਮਾਮਲੇ ਨੇ ਉਹਨੂੰ ਦਬਾਉਣ ਦੇ ਲਈ ਇਹ ਮਜਬੂਰੀ ਵਸ ਉੱਧਰ ਜਾਣਾ ਪਿਆ। ਕੀ ਸਿਆਸੀ ਧਿਰਾਂ ਦਾ ਡੇਰਿਆਂ ਵੱਲ ਨੂੰ ਜਾਣਾ ਉਹਨਾਂ ਦੀ ਮਜਬੂਰੀ ਹੈ ਔਰ ਡੇਰੇ ਵਾਲਿਆਂ ਦਾ ਉਹਨਾਂ ਦੀ ਆਪ ਭਖਤ ਕਰਕੇ ਉਹਨੂੰ ਪ੍ਰਚਾਰਨਾ ਉਹਨਾਂ ਦੀ ਮਜਬੂਰੀ ਹੈ ਕਿ ਦੋ ਇੱਕ ਦੂਏ ਦੀ ਲੋੜ ਬਣ ਗਏ ਨੇ ਕਿ ਉਹਨਾਂ ਨੂੰ ਲੱਗਦਾ ਕਿ ਇਹਨੇ ਕੋਲ ਵੋਟ ਬੈਂਕ ਘਾਸੀ ਜਾਂਦੇ ਆ। ਉਹਨਾਂ ਨੂੰ ਲੱਗਦਾ ਕਿ ਜੇ ਸਾਡੇ ਕੋਲ ਆਉਂਦੇ ਨੇ ਤਾਂ ਸਾਡੇ ਸ਼ਰਧਾਲੂ ਬਾਦ ਦੇ ਉੱਤੇ ਪ੍ਰਭਾਵ ਪੈਂਦਾ ਹੈ ਇਹ ਦੋ ਇੱਕ ਦੂਏ ਦੇ ਪੂਰਕ ਬਣ ਕੇ ਰਹੇਗੇ ਪਰ ਪੰਜਾਬ ਦੀ ਸਿਆਸਤ ਚੋਂ ਮੁੱਦੇ ਗਾਇਬ ਨੇ ਇਹ ਪਹਿਲੂਾਂ ਦੀ ਚਰਚਾ ਘੂਗਾ ਧਮਕੀ ਦਰ ਧਮਕੀ ਜਿਹੜਾ ਵਰਤਾਰਾ ਰੁਕ ਨਹੀਂ ਰਿਹਾ ਸੰਸਦ ਨੂੰ ਧਮਕੀ ਆਲੀ ਸੱਚ ਕਨਸ਼ੀ ਦਰਬਾਰ ਸਾਹਿਬ ਦੇ ਹਵਾਲੇ ਨਾਲ ਧਮਕੀ ਦੀ ਮੇਲ ਆਲੀ 13 ਫਰਵਰੀ ਨੂੰ ਕਿਹਾ ਗਿਆ ਜੀ ਸੰਸਦ ਨੂੰ ਇਹ ਕਰ ਦਿਆਂਗੇ 1:00 ਬਜੇ 11 ਮਿੰਟ ਨੂੰ 2:00 ਬਜੇ 11 ਮਿੰਟ ਸਕੂਲਾਂ ਅਦਾਲਤਾਂ ਕੋਰਟ ਕਚਹਿਰੀਆਂ ਮੁੱਖ ਮੰਤਰੀ ਰਾਸਥਾਨ ਪਟਨਾ ਪਤਾ ਨਹੀਂ ਕਿੱਥੇ ਕਿੱਥੇ ਪਰ ਪੰਜਾਬ ਦੇ ਅੰਮ੍ਰਿਤਸਰ ਤੋਂ ਲੈ ਕੇ ਜਲੰਧਰ ਲੁਧਿਆਣਾ ਪਟਿਆਲਾ ਮੋਗਾ ਨਮਾਸ਼ਹਿਰ ਰੋਪੜ ਨਨਪੁਰ ਸਾਹਿਬ ਫਿਰ ਚੰਡੀਗੜ੍ਹ ਦੀ ਕੋਰਟ ਚੰਡੀਗੜ੍ਹ ਦੇ ਸਕੂਲ ਐ ਫਿਰ ਦਿੱਲੀ ਦੇ ਸਕੂਲ ਦਿੱਲੀ ਸੰਸਦ ਸਾਰਾ ਕੁਝ ਹੁੰਦੇ ਹੁੰਦੇ ਅਜਬਾਰੀ ਮਹਾਲੀ ਦੀ ਸੀਗੀ ਅੱਜ ਈਮੇਲ ਮਹਾਲੀ ਲਈ ਆ ਗਈਆਂ ਕਿਹੜੇ ਲੋਕੀ ਪਰ ਮਹਾਲੀ ਚ ਤਸਵੇਰੀ ਆ ਗਈਆਂ ਸਕੂਲ ਖੁੱਲਣ ਤੋਂ ਪਹਿਲਾਂ ਆ ਗਈਆਂ ਤੇ ਜਵਾਕ ਗੇਟਾਂ ਤੋਂ ਮੋੜਨੇ ਪੈਗੇ ਮਾਪਿਆਂ ਨੂੰ ਫਿਕਰ ਕਿਉਂ ਛੱਡ ਗਈ ਕਿਸੇ ਨੇ ਛੱਡ ਕੇ ਸਿੱਧੇ ਦਫ਼ਤਰ ਜਾਣਾ ਹੁੰਦਾ ਕਿਸੇ ਨੂੰ ਵੀ ਡਿਊਟੀ ਤੇ ਜਾਣਾ ਹੁੰਦਾ ਕਿਸੇ ਨੇ ਕਿਸੇ ਕੰਮ ਕਰਤ ਜਾਣਾ ਹੁੰਦਾ ਕਿਸੇ ਨੂੰ ਕੁਛ ਅਗਲਾ ਪੜਾਤਾ ਕੀਤਾ ਹੁੰਦਾ ਕਿਸੇ ਨੇ ਬੱਸ ਪੜਨੀ ਛੱਡਣੀ ਗੱਡੀ ਚੜਨਾ ਜਾਜ ਫੜਨਾ ਬਹੁਤ ਕੁਛ ਹੁੰਦਾ ਸਾਰਾ ਧੰਮ ਚੰਮ ਜਿਹੜੇ ਕੈਬ ਲੱਗੀਆਂ ਟੈਂਪੂ ਲੱਗੇ ਨੇ ਬੱਸਾਂ ਲੱਗੀਆਂ ਨੇ ਮੰਨ ਲਓ ਉਹਨਾਂ ਦਾ ਇੱਕ ਸ਼ਡਿਊਲ ਹੁੰਦਾ ਉਹਨਾਂ ਨੇ ਅੱਗੇ ਕੋਈ ਸਵਾਰੀ ਚੱਕਣੀ ਛੱਡਣੀ ਕਰਨੀਆਂ ਸਾਰਾ ਕੁਝ ਗੜਬੜਾ ਗਿਆ ਅੱਜ ਮਹਾਲੀ ਦੇ ਅਜ 16 ਤੋਂ ਬਾਅਦ ਸਕੂਲਾਂ ਨੂੰ ਫੇਰ ਉਡਾਉਣ ਦੀ ਈਮੇਲ ਵਾਲੀ ਧਮਕੀ ਆਉਂਦੀ ਹੈ ਕਹਿੰਦੇ ਜੀ ਮਹਾਲੀ ਦੇ ਸਕੂਲ ਕਾਲਜਾਂ ਨੂੰ ਬੁੱਧਵਾਰ ਸਵੇਰੇ ਹੀ ਬੰਬ ਨਾਲ ਉਡਾਉਣ ਦੀ ਧਮਕੀ ਮਿਲ ਗਈ ਸਵੇਰੇ ਕਰੀਬ 7 ਵਜੇ ਈਮੇਲ ਭੇਜੀ ਗਈ ਇਸ ਦੌਰਾਨ 1:00 ਬਜ ਕੇ 11 ਮਿੰਟ ਤੇ ਬੰਬਲਾਸਤੀਆਂ ਧਮਕੀਆਂ ਦਿੱਤੀਆਂ ਗਈਆਂ ਇਸ ਮੇਲ 'ਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਉਡਾਉਣ ਦੀ ਧਮਕੀ ਮਿਲੀ ਇਸ ਤੋਂ ਇਲਾਵਾ 13 ਫਰਵਰੀ ਨੂੰ ਦੁਪਹਿਰ 2:00 ਬਜ ਕੇ 11 ਮਿੰਟ ਤੇ ਸੰਸਦ ਦੇ ਵਿੱਚ ਤਮਾਕੀਆਂ ਦੀ ਗੱਲ ਕੀਤੀ ਗਈ ਇਹ ਹੀ ਗੀਆਂ ਐ ਸਵੇਰੇ 8:30 ਵਜੇ ਸਕੂਲ ਖੁੱਲਦੇ ਨੇ ਤੇ ਇਸ ਤੋਂ ਪਹਿਲਾਂ ਹੀ ਮੇਲਾ ਪਹੁੰਚ ਚੁੱਕਿਆ ਸੀ ਤੇ ਜਿਵੇਂ ਧਮਕੀ ਭਰੀ ਮੇਲ ਦੀ ਜਾਣਕਾਰੀ ਮਿਲੀ ਪੁਲਿਸ ਐਕਟਿਵ ਹੋ ਗਈ ਉਹਨਾਂ ਦੇ ਅੱਗ ਬਜਾਉ 10 ਤੇ ਵਾਲੀਆਂ ਗੱਡੀਆਂ ਸੁਰੱਖਿਆ ਗੱਡੀਆਂ ਬੱਸਾਂ ਸਾਰਾ ਅਮਲਾ ਫਲਾ ਕੁੱਤਿਆਂ ਦੀਆਂ ਟੀਮਾਂ ਉਹ ਬੰਬਾਂ ਨੂੰ ਡਿਸਪੋਜ਼ ਕਰਨ ਵਾਲੀਆਂ ਟੀਮਾਂ ਸਾਰੀਆਂ ਐਕਟਿਵ ਹੋ ਗਈ ਸਕੂਲ ਖਾਲੀ ਕਰਾ ਲੇ ਮਾਪਿਆਂ ਨੂੰ ਦੁਬਾਰਾ ਮੈਸੇਜ ਜਿਹੜੇ ਛੱਡ ਕੇ ਚਲੇ ਗਏ ਸੀ ਉਹਨੂੰ ਮੈਸੇਜ ਚਲੇ ਗਿਆ ਜਿਹੜੇ ਛੱਡਣ ਆ ਰਹੇ ਸੀ ਉਹਨਾਂ ਨੂੰ ਰੋਕ ਲਿਆ ਬਬਸ ਪੇ ਜੇ ਬੱਚੇ ਗੇਟਾਂ ਤੋਂ ਹੀ ਮੋੜਨੇ ਸ਼ੁਰੂ ਕਰਤੇ ਅੰਦਰ ਐਂਟਰੀ ਉਹਨਾਂ ਦਿੱਤੀ ਸਕੂਲਾਂ ਦੀ ਜਾਂਚ ਕੀਤੀ ਮੁੱਢਲੀ ਜਾਣਕਾਰੀ ਚ ਫਿਰ ਇਹ ਕਿਹਾ ਗਿਆ ਕਿ ਜੀ ਇਹ ਫੇਕ ਈਮੇਲਸ ਨੇ ਜਨਾਬ ਜਿਸ ਦਿਨ ਦੀ ਈਮੇਲ ਆਉਣ ਲੱਗੀ ਆ ਉਸ ਦਿਨ ਦਾ ਇਹ ਸਵਾਲ ਖੜਾ ਹੈ ਕਿ ਮੇਲ ਅਸਲੀ ਹੈ ਜਾਂ ਫੀਕ ਹੈ ਹੈਨਾ ਛੇਰ ਆਇਆ ਛੇਰ ਆਇਆ ਛੇਰ ਆਇਆ ਸਭ ਨੇ ਕਹਾਣੀ ਪੜੀ ਸੁਣੀ ਹੋਣੀ ਤੇ ਜਿਸ ਦਿਨ ਸੱਚੀ ਛੇਰ ਆਇਆ ਉਦੋਂ ਨੂੰ ਰੋਲਾ ਪਾਉਂਦਾ ਰਿਹਾ ਪਿੰਡ ਵਾਲਿਆਂ ਨੇ ਯਕੀਨੀ ਨਹੀਂ ਕੀਤਾ ਕਿਤੇ ਮਾਹੌਲ ਤਾਂ ਨਹੀਂ ਬਣਾਇਆ ਜਾ ਰਿਹਾ ਕਿ ਰੋਜ਼ੀ ਈਮੇਲ ਰੋਜ਼ੀ ਈਮੇਲ ਰੋਜ਼ੀ ਈਮੇਲ ਤੇ ਲੋਕਾਂ ਦਾ ਯਕੀਨ ਉੱਡ ਜਾਵੇ ਕਿ ਇਹ ਤਾਂ ਡਰਾਮਾ ਹੈ ਫਿਰ ਕਿਸੇ ਕੁਝ ਵੱਡਾ ਘਰਾਵਾ ਆਪਰ ਜਾਵੇ ਜਾਂ ਸੁਰੱਖਿਆ ਏਜੰਸੀਆਂ ਇੰਨੀਆਂ ਨਲਾਇਕ ਇੰਨੀਆਂ ਕਮਜ਼ੋਰ ਇੰਨੀਆਂ ਮਤਲਬ ਕਿ ਨਿਹੱਥੀਆਂ ਕਿਵੇਂ ਹੋ ਸਕਦੀਆਂ ਕਿ ਉਹ ਨਕਲੀ ਈਮੇਲ ਆਵੇ ਅਸਲੀ ਈਮੇਲ ਅਬ ਤੱਕ ਪਹੁੰਚ ਕਿਉਂ ਨਹੀਂ ਪਾ ਰਹੀਆਂ ਕਿ ਇਹਦੇ ਪਿੱਛੇ ਕੋਈ ਰਾਜਨੀਤਿਕ ਸ਼ਰਾਰਤਾਂ ਨਹੀਂ ਜਾਂ ਰਾਜਨੀਤਿਕ ਸਾਜ਼ਿਸ਼ਤਾਨੀ ਇਹ ਗੌਰ ਕਰਨ ਵਾਲਾ ਮਸਲਾ ਹੈ ਬਹੁਤ ਵਾਸ਼ੁਕਰੀ